ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Amandeep Kaur ਦੇ ਨਾਲ ਮੇਰਾ ਹਲਕਾ ਫੁਲਕਾ ਯਾਰਾਨਾ ਸੀ, ਮੇਰੀ ਥੋੜ੍ਹੀ ਜਿਹੀ ਯਾਰੀ ਸੀ, ਇਹ ਕਹਿਣਾ ਹੈ Afsana Khan ਦੀ ਭੈਣ ਦਾ। ਮਤਲਬ ਕਿ ਮੇਰੀ ਯਾਰੀ ਹੈ ਸੀ ਪਰ ਥੋੜ੍ਹੀ ਬਹੁਤੀ, ਉਹ ਰਾਤਾਂ ਆਣ ਕੇ ਮੇਰੇ ਕੋਲ ਗੁਜ਼ਾਰਦੀ ਸੀ। ਤੇ ਨਾਲ ਹੀ ਨਾਲ Amandeep Kaur ਦੇ ਜਿਹੜੇ ਹੁਣ ਸੰਬੰਧ ਹੈ ਨਾ ਜਾਂ ਤਲਕਾਤ ਹੈ, ਸੁਣਿਆ ਬੜੇ ਬੜੇ ਵੱਡੇ ਲੀਡਰਾਂ ਦੇ ਨਾਲ ਹੈ। ਇਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਦੇ ਹਾਂ ਮੁਕੰਮਲ ਡਿਟੇਲ ਕਿ ਜਿਹੜੀ Amandeep Kaur ਹੈ ਉਹਦਾ Afsana Khan ਦੀ ਭੈਣ ਨਾਲ ਯਾਰਾਨਾ ਕਿੰਨਾ ਕੁ ਸੀ, ਤੇ ਫਿਰ ਹੁਣ ਜਿਹੜੇ Amandeep Kaur ਦੇ ਤਲਕਾਤ ਨਿਕਲਦੇ ਪਏ ਵੱਡੇ ਵੱਡੇ ਲੀਡਰਾਂ ਨਾਲ, ਉਹ ਕਿੰਨੇ ਕੁ ਨੇ। ਇਹ ਸਾਰੇ ਵਿਜੀਲੈਂਸ ਟੀਮ ਤੇ ਪ੍ਰਸ਼ਾਸਨ ਨੇ ਇਸ ਚੀਜ਼ ਦੇ ਬਾਰੇ ਦੱਸਿਆ ਵਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਵੀਡੀਓ, ਫਿਰ ਕਰਨੇ ਹਾਂ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Afsana Khan ਦੀ ਭੈਣ ਕਹਿੰਦੀ ਸੀ, ਕਹਿੰਦੀ ਮੈਨੂੰ ਤਾਂ ਨਹੀਂ ਪਤਾ, ਕਹਿੰਦੀ ਮੇਰੀ ਤਾਂ ਨਾਰਮਲ ਜਿਹੀ ਫਰੈਂਡਸ਼ਿਪ Amandeep Kaur ਦੇ ਨਾਲ। ਪਰ ਅੱਜ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ ਜਿਵੇਂ ਸਿਆਣੇ ਕਹਿੰਦੇ ਆ, ਕਹਿੰਦੇ ਦਾਲ ਦੇ ਵਿੱਚ ਕੁਝ ਕਾਲਾ, ਪਰ ਇੱਥੇ ਤਾਂ ਪੂਰੀ ਦਾਲ ਹੀ ਕਾਲੀ ਨਿਕਲ ਗਈ ਹੈ। ਯਾਨੀ ਤੁਹਾਨੂੰ ਜਿਹੜੀ ਅੱਜ ਖਬਰ ਦਿਖਾਵਾਂਗੇ, ਇੱਕ ਬੰਦੇ ਦੇ ਨਾਲ ਜੁੜੀ ਕਹਾਣੀ ਨਹੀਂ, ਇਹ ਕਈ ਬੰਦਿਆਂ ਦੇ ਨਾਲ ਤਾਰਾਂ ਜੁੜ ਗਈਆਂ ਨੇ। ਬਿਕਰਮ ਸਿੰਘ ਮਜੀਠੀਆ ਬਾਦਲ ਦਾ ਯਾਨੀ ਕਿ ਸਕਾ ਸਾਲਾ, ਉਹਦੇ ਨਾਲ ਵੀ ਤਾਰਾਂ ਜੁੜਦੀਆਂ ਨੇ, ਕਨੈਕਸ਼ਨ ਸਾਹਮਣੇ ਆ ਗਿਆ। ਔਰ ਦੂਜੇ ਪਾਸੇ ਮੱਕੜ ਸਾਹਿਬ ਸਾਡੇ ਪੰਜਾਬ ਦੇ ਪੱਤਰਕਾਰ, ਉਹਨਾਂ ਦੀ ਵੀ ਤੁਹਾਨੂੰ ਖਬਰ ਸੁਣਾਵਾਂਗੇ, ਕਿਉਂਕਿ Amandeep Kaur ਦਾ ਕਨੈਕਸ਼ਨ ਜਿਹੜਾ ਸਾਹਮਣੇ ਆ ਗਿਆ ਤੁਹਾਨੂੰ ਹੈਰਾਨ ਕਰ ਦੇਣ ਵਾਲਾ ਹੈ। ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਵਿਜੀਲੈਂਸ ਮਹਿਕਮੇ ਨੇ Amandeep Kaur ਨੂੰ ਫਿਲਹਾਲ ਗ੍ਰਿਫਤਾਰ ਤਾਂ ਕਰ ਲਿਆ, ਪਰ ਤੁਹਾਨੂੰ ਉਹ ਬਾਹਰ ਆਉਂਦੀ ਵੀ ਦਿਖਾਵਾਂਗੇ, ਕਿਉਂਕਿ ਬੜੀ ਹੀ ਅਹਿਮ ਖਬਰ ਦੇਖਣ ਜਾ ਰਹੇ ਹੋ। ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਫਿਰ ਤੋਂ ਤਰਥੱਲੀ ਮੱਚਣ ਜਾ ਰਹੀ ਹੈ। Afsana Khan ਦੀ ਭੈਣ ਨੇ ਦਾਅਵਾ ਕੀਤਾ, ਕਹਿੰਦੀ ਮੇਰੇ ਨਾਲ ਯਾਨੀ ਉੱਤੋਂ ਉੱਤੋਂ ਜੋ ਫਰੈਂਡਸ਼ਿਪ ਹੈ, ਨਾਰਮਲ ਫਰੈਂਡਸ਼ਿਪ, ਮੇਰਾ ਇਹਦੇ ਨਾਲ ਕੋਈ ਬਹੁਤਾ ਰਿਸ਼ਤਾ ਨਹੀਂ ਹੈਗਾ, ਪਰ ਅਸੀਂ ਇਹਨੂੰ ਘਰੇ ਰਾਤਾਂ ਜ਼ਰੂਰ ਕਟਵਾਉਂਦੇ ਹਾਂ। ਯਾਨੀ ਤੁਹਾਡੀ ਕਿਸੇ ਬੰਦੇ ਦੇ ਨਾਲ ਕੋਈ ਜਾਣ ਪਛਾਣ ਨਾ ਹੋਵੇ, ਥੋੜੀ ਬਹੁਤੀ ਹੋਵੇ, ਤੇ ਉਹ ਬੰਦਾ ਕਤਲ ਕਰਕੇ ਆ ਜੇ, ਤੇ ਫਿਰ ਤੁਸੀਂ ਇਹ ਕਿਵੇਂ ਕਹੋਗੇ ਕਿ ਸਾਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ। ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਹੈ ਕਿ ਭਾਈ ਜਿਹੜੀ ਇਹ ਜਨਾਨੀ ਆ ਇਹ ਬਿਲਕੁਲ ਫਰਾਡ ਹੈ ਤੇ ਨਸ਼ੇ ਦੀ ਤਸਕਰ ਹੈ। ਅੱਜ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਊਂਗਾ, ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਵੱਡਾ ਖੁਲਾਸਾ ਛੁਪਿਆ, ਜਿਹੜਾ ਕਿ ਤੁਹਾਡੇ ਸਾਹਮਣੇ ਕਰਾਂਗੇ। ਕਿਉਂਕਿ Afsana Khan ਦੀ ਭੈਣ ਨੇ ਤਾਂ ਬਿਲਕੁਲ ਇਨਕਾਰ ਕੀਤਾ, ਕਹਿੰਦੀ ਸਾਡੇ ਨਾਲ ਤਾਂ ਲਿੰਕ ਹੀ ਹੈ ਨਹੀਂ, ਪਰ ਲਿੰਕ ਮਜੀਠੀਏ ਤੱਕ ਨਿਕਲ ਆਉਂਦੇ ਨੇ, ਤਾਂ ਫੇਰ ਇਹਨੂੰ ਇਨਕਾਰ ਕੌਣ ਕਰੂਗਾ? ਫਿਲਹਾਲ ਉਸ ਤੇ ਬਹੁਤ ਵੱਡਾ ਐਕਸ਼ਨ ਹੋ ਸਕਦਾ ਹੈ Afsana Khan ਦੀ ਭੈਣ ਦੇ ਉੱਤੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ Afsana Khan ਦੀ ਭੈਣ ਕੀ ਛੁਪਾ ਰਹੀ ਹੈ, ਕੀ ਬਿਕਰਮ ਸਿੰਘ ਮਜੀਠੀਏ ਦੇ ਨਾਲ ਰਿਸ਼ਤਾ ਹੈ, ਔਰ ਕਿਵੇਂ ਮੱਕੜ ਦੀ ਗੱਲ ਵਿੱਚ ਆ ਜਾਂਦੀ ਹੈ, ਜਿਨ੍ਹਾਂ ਨੇ ਉਹਦੀ ਇੰਟਰਵਿਊ ਕੀਤੀ ਹੈ ਪਿਛਲੇ ਦਿਨੀ, ਯਾਨੀ ਉਸੇ ਦੀ ਇੰਟਰਵਿਊ ਦੇ ਮੁਤਾਬਕ Amandeep Kaur ਫਸਦੀ ਹੈ, ਪਰ ਛੇਤੀ ਹੁਣ ਬਾਹਰ ਵੀ ਆ ਰਹੀ ਹੈ, ਉਹ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਉਹਦੇ ਬਾਹਰ ਆਉਣ ਵਾਲੀ ਖਬਰ ਸਾਂਝੀ ਕਰੂੰਗਾ, ਜਿਹੜੀ ਸਾਰੇ ਹੀ ਪੰਜਾਬੀਆਂ ਨੂੰ ਹੈਰਾਨ ਕਰ ਦੇਣ ਵਾਲੀ ਹੈ। ਸੁਣੋ।
ਜਿਹੜਾ ਵੀ ਧੱਕੇ ਚੜਿਆ ਕੰਨ ਨੂੰ ਹੱਥ ਲਾਉਂਦਾ। ਤੇ ਆ ਬੀਬੀ ਜਿਹੜੀ ਦਾ ਅੱਜ ਤਿੰਨ ਦਿਨ ਦਾ ਰਿਮਾਂਡ ਮਿਲਿਆ ਪੁਲਿਸ ਨੂੰ, ਵਿਜੀਲੈਂਸ ਨੂੰ, ਤੇ ਉਹ ਵੀ ਜਾਲ ਵਿੱਚ ਫਸਾਤੀ। ਮੈਂ ਜਿਹੜੀ ਅੱਜ ਗੱਲ ਕਰਨ ਲੱਗਾ ਨਾ, ਇੱਕ ਅਫਸਾਨਾ ਖਾਨ ਦੀ ਜਿਹੜੀ ਸਿਸਟਰ ਹੈ, ਸ਼ਾਇਦ ਸਲੂਨ ਵਗੈਰਾ ਕੋਈ ਚਲਾਉਂਦੀ ਹੈ, ਪਤਾ ਨਹੀਂ ਉਹ ਬਿਊਟੀ ਪਾਰਲਰ ਏਦਾਂ ਦਾ ਕੋਈ ਹੋਊਗਾ। ਤੇ ਬੀਬਾ ਉਹ ਵੀ ਬਹੁਤ ਸ਼ਤਰ ਦਿਮਾਗ ਹੈ। ਐਕਸ਼ਨ ਤੁਸੀਂ ਦੇਖਿਓ, ਪ੍ਰਿੰਟੀ ਜਿੰਟਾ, ਇਹ ਪ੍ਰਿੰਟੀ ਜਿੰਟਾ ਹੀ ਨਹੀਂ, ਪ੍ਰੀਤੀ ਜਿੰਟਾ, ਪਤਾ ਨਹੀਂ ਹੈ ਜੋ ਕੁਛ, ਜਿਹੜੀ ਮਾਲਕ ਹੈ ਆਈਪੀਐਲ ਟੀਮ ਦੀ, ਪੰਜਾਬੀਆਂ ਦੀ, ਪੰਜਾਬ ਦੀ, ਪ੍ਰੀਤੀ ਜਿੰਟਾ। ਹਾਂ, ਹੁਣ ਦਿਮਾਗ 'ਚ ਆ ਗਿਆ ਗੱਲ। ਤੇ ਦੋ ਤਿੰਨ ਹੋਰ ਨੇ ਬੀਬੀਆਂ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਆਉਂਦੀਆਂ ਨੇ। ਹੁਣ ਐਕਸ਼ਨ ਦੇਖਿਆ ਕਰੋ, ਕਿੱਦਾਂ ਸ਼ਬਦ ਤੇ ਕਿੱਦਾਂ ਹੱਥ ਹਿਲਦੇ ਨੇ। ਪਹਿਲਾਂ ਮੈਨੂੰ ਲੱਗਿਆ, ਮੈਂ ਕਿਹਾ ਕਿਤੇ ਅੰਮ੍ਰਿਤਪਾਲ ਦੇ ਭਾਬੇ ਵਾਂਗੂ ਨਾ ਲੱਗ ਜੇ ਕਮਲ ਮਾਰਨਾ, ਐ ਐ ਐ ਇਦਾਂ ਕਿਤੇ ਕਰਨਾ ਜੇ, ਪਰ ਨਹੀਂ, ਟਾਈਮਿੰਗ ਵਧੀਆ ਸੀ ਬੀਬੀ ਦੀ, ਕਿਉਂਕਿ ਮੀਡੀਆ ਨੂੰ ਫੇਸ ਕਿੱਦਾਂ ਕਰਨਾ ਇਹ ਸਿੱਖ ਲੈਂਦੇ ਨੇ ਵੀ ਕੱਲ ਨੂੰ ਵਾਰੀ ਆਉਣੀ ਹੈ ਸਾਡੀ। ਤੇ ਬੜੀ ਚਤਰ ਜੀ ਬਣ ਕੇ ਜਵਾਬ ਤੇ ਕਹਿੰਦੀ ਨਾਰਮਲ ਜੀ ਮੇਰੀ ਤਾਂ ਦੋਸਤੀ ਸੀ, ਡੇਢ ਸਾਲ ਪਹਿਲਾਂ ਮਿਲੀ ਸੀ ਸਲੂਨ ਤੇ, ਅਫਸਾਨਾ ਨਾਲ ਉਹਦਾ ਕੀ ਵਾਸਤਾ ਹੈਗਾ। ਮੈਂ ਵਧੀਆ, ਮੈਂ ਇੱਕ ਬੇਨਤੀ ਕਰਨੀ ਹੈ ਵੀ ਇਹਨਾਂ ਲੋਕਾਂ ਦੇ ਵੱਡੇ ਵੱਡੇ ਘਰ, ਵੱਡੀਆਂ ਵੱਡੀਆਂ ਗੱਡੀਆਂ ਕਿਵੇਂ ਬਣ ਗਈਆਂ?
ਫਿਲਹਾਲ ਇਹ ਸੀ ਗਿਆਨੀ ਬੂਟਾ ਸਿੰਘ। ਮਾਮਲਾ ਉਲਟਾ ਹੋਣ ਜਾ ਰਿਹਾ। ਪੰਜਾਬ ਦੇ ਵਿੱਚ ਤੁਸੀਂ ਅਕਸਰ ਵੇਖਿਆ ਜਿਵੇਂ ਵੱਡੇ ਵੱਡੇ ਲੋਕਾਂ ਦਾ ਜਦੋਂ ਕੁਝ ਬਾਹਰ ਆਉਂਦਾ ਹੈ ਤਾਂ ਫਿਰ ਉਦੋਂ ਹੈਰਾਨੀ ਹੁੰਦੀ ਹੈ। ਅਫਸਾਨਾ ਖਾਨ ਦੀ ਭੈਣ ਕੀ ਕਹਿੰਦੀ ਸੀ? ਕਹਿੰਦੀ ਮੇਰੀ ਨਾਰਮਲ ਜੀ ਫਰੈਂਡਸ਼ਿਪ ਹੈ, ਪਰ ਪੂਰੇ ਪੰਜਾਬ ਦੀ ਇੱਕ ਆਵਾਜ਼ ਫੇਰ ਉੱਠ ਖੜੀ ਹੈ, ਕਹਿੰਦੇ ਇਹਦਾ ਵੀ ਨਾਲ ਹੀ ਹੱਥ ਹੈ। ਉਹਨੂੰ ਇੰਨੀ ਸਫਾਈ ਦੇਣ ਦੀ ਲੋੜ ਕੀ ਪੈ ਗਈ ਹੈ ਕਿ ਸਾਡਾ ਤਾਂ ਇਹਦੇ ਨਾਲ ਕੋਈ ਰਿਸ਼ਤਾ ਹੀ ਹੈ ਨਹੀਂ, ਇੱਕ ਪਾਸੇ ਅਸੀਂ ਰਾਤਾਂ ਵੀ ਕਟਾਉਨੇ ਆ ਤੇ ਸਾਨੂੰ ਇਹਦੇ ਬਾਰੇ ਪਤਾ ਵੀ ਹੈ ਨਹੀਂ। ਕਹਿੰਦੀ ਮੈਨੂੰ ਪਤਾ ਵੀ ਹੈ ਨਹੀਂ ਵੀ ਇਹ ਚਿੱਟੇ ਦੇ ਵਿੱਚ ਇਨਵੋਲਵ ਹੈ, ਮੈਨੂੰ ਨਹੀਂ ਜਾਣਕਾਰ। ਪੰਜਾਬ ਦੇ ਵਿੱਚ ਭੜਥੂ ਪੈ ਗਿਆ, ਪਰ ਅਫਸਾਨਾ ਖਾਨ ਦੀ ਭੈਣ ਨੂੰ ਨਹੀਂ ਪਤਾ ਲੱਗਿਆ। Amandeep Kaur ਦੇ ਉੱਤੇ ਕੋਈ ਕੇਸ ਵੀ ਚੱਲਦਾ। ਬਾਅਦ ਦੇ ਵਿੱਚ ਕਹਿੰਦੀ ਇਹ ਤਾਂ ਜ਼ਮਾਨਤ ਤੇ ਆਈ ਸੀ, ਮੇਰੇ ਕੋਲੇ ਆ ਗਈ, ਅਰੈਸਟ ਹੋ ਗਈ, ਮੈਨੂੰ ਕੀ ਪਤਾ ਸੀ। ਯਾਨੀ ਦੇਖੋ ਗੱਲ ਇਹ ਹੁੰਦੀ ਆ, ਕਿੰਨਾ ਮਰਜ਼ੀ ਬੰਦਾ ਝੂਠ ਬੋਲੇ, ਬੋਲਿਆ ਤਾਂ ਬੀਬੀ ਨੇ ਵੀ ਸੀ ਜਿਹੜੀ Thar ਵਾਲੀ Amandeep Kaur ਹੈ, ਬੜੇ ਸ਼ਾਤਰ ਦਿਮਾਗ ਨਾਲ ਉਹਨੇ ਜਵਾਬ ਦਿੱਤਾ ਮੱਕੜ ਦੀ ਇੰਟਰਵਿਊ ਦੇ ਵਿੱਚ, ਤਾਂ ਉਹ ਨਿਕਲ ਗਈ ਆਪਦੀ ਜਾਨ ਦੇ ਵਿੱਚ। ਪਰ ਉਹ ਸਰਕਾਰ ਤੱਕ ਮੈਂ ਉਸੇ ਦਿਨ ਹੀ ਕਹਿ ਦਿੱਤੀ ਸੀ ਵੀ ਇਹ ਵੀਡੀਓ ਪਹੁੰਚੂਗੀ, ਕਿਉਂਕਿ ਇੰਟਰਵਿਊ ਪਹਿਲਾਂ ਸੀ, ਉਹ ਮਿਲੀਅਨ ਦੇ ਵਿੱਚ ਕ੍ਰਾਸ ਕਰ ਗਿਆ, ਤਿੰਨ ਮਿਲੀਅਨ ਦੇ ਆਸ-ਪਾਸ ਉਹ ਵੀਡੀਓ ਚਲੀ ਗਈ ਹੈ। ਤਾਂ ਹੁਣ ਤੁਸੀਂ ਇਹ ਵੇਖੋ ਵੀ ਬਿਕਰਮ ਸਿੰਘ ਮਜੀਠੀਆ ਜਿਹੜਾ ਬਾਦਲ ਕਾ ਪਰਿਵਾਰ ਅੰਮ੍ਰਿਤਪਾਲ ਸਿੰਘ ਔਰ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਕਹਿੰਦਾ ਸੀ, ਕਹਿੰਦਾ ਅਸੀਂ ਚਿੱਟਾ ਲਾਉਂਦੇ ਦੀ ਵੀਡੀਓ ਜਾਰੀ ਕਰਦੇ ਹਾਂ ਜੀ, ਤਾਂ ਅੱਜ ਅਸੀਂ ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ ਕਹਿੰਦੇ ਵੀ ਉਹ ਸਭ ਤੋਂ ਵੱਡੇ ਸਮਗਲਰ ਨੇ, ਸਭ ਤੋਂ ਵੱਡੇ ਉਹ ਆਪਣੀ ਕੌਮ ਦਾ ਘਾਣ ਕਰਨ ਵਾਲਾ ਪਹਿਲਾ ਲਾਣਾ ਪੰਜਾਬ ਦਾ ਬਾਦਲ ਕਾ। ਇਹ ਗੱਲ ਪੂਰਾ ਪੰਜਾਬ ਜਾਣਦਾ, ਕਿਉਂਕਿ ਪੰਜਾਬ ਨੂੰ ਪੱਚੀ ਸਾਲ ਲੁੱਟ ਕੇ ਅੱਜ ਫੇਰ ਜਦੋਂ ਲਾਈਵ ਹੋਇਆ ਇਹਨਾਂ ਦਾ ਸੁਖਬੀਰ ਸਿੰਘ ਬਾਦਲ, ਕਹਿੰਦਾ ਇੱਕ ਵਾਰ ਸਰਕਾਰ ਬਣਾ ਦਿਓ ਤੇ ਅਸੀਂ ਤੁਹਾਨੂੰ ਫਲਾਨੀ ਚੀਜ਼ ਦੇ ਦਿਆਂਗੇ, ਅਸੀਂ ਢੌਂਕੀ ਦੇ ਦਿਆਂਗੇ, ਯਾਨੀ ਭਗਵੰਤ ਮਾਨ ਤੇ ਤੰਜ ਕੱਸ ਰਿਹਾ। ਕਹਿੰਦਾ ਇਹਨਾਂ ਨੇ ਲੁੱਟਿਆ ਸਾਡੇ ਪੰਜਾਬ ਨੂੰ, ਭਲਾ ਤੁਸੀਂ ਪੱਚੀ ਸਾਲ ਲੁੱਟਿਆ ਤਾਂ ਹੁਣ ਫੇਰ ਕਹਿੰਦੇ ਹੋ ਸਾਡੀ ਵਾਰੀ ਹੈ, ਇਹ ਸਾਡੀ ਵਾਰੀ ਦਿਓ ਸਾਨੂੰ। ਹੁਣ ਇਹਨਾਂ ਦੇ ਅੱਗ ਲੱਗੀ ਹੋਈ ਹੈ ਕੁਰਸੀ ਦੀ। ਪੰਜਾਬ ਦੀ ਜਨਤਾ ਜਾਣਦੀ ਹੈ ਕਿ ਅਸੀਂ ਬੰਦਾ ਕਿਹੜਾ ਬਿਠਾਉਣਾ ਹੈ। ਪੰਜਾਬ ਦੇ ਅੰਦਰ ਅੰਮ੍ਰਿਤਪਾਲ ਸਿੰਘ ਪੰਜਾਬ ਨੂੰ ਸੀਐਮ ਮਿਲ ਚੁੱਕਿਆ, ਪਰ ਮੈਂ ਪੰਜਾਬ ਦੇ ਲੋਕਾਂ ਤੋਂ ਪੁੱਛਣਾ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕਿੰਨੇ ਵੀ ਕਮੈਂਟ ਆਉਣਗੇ ਤੇ ਮੈਂ ਉਹਨਾਂ ਦਾ ਜਵਾਬ ਵੀ ਦੇਵਾਂਗਾ, ਤੇ Afsana Khan ਦੀ ਭੈਣ ਤੇ ਬਿਕਰਮ ਸਿੰਘ ਮਜੀਠੀਆ ਔਰ ਮੱਕੜ ਨੂੰ ਵੀ ਪੁੱਛਗਿੱਛ ਹੋ ਸਕਦੀ ਹੈ। ਹੋ ਕਿਉਂ ਸਕਦੀ ਹੈ? ਦਰਅਸਲ ਦੇ ਵਿੱਚ ਜਦੋਂ ਮੱਕੜ ਸਾਹਿਬ ਇੰਟਰਵਿਊ ਕਰਨ ਜਾਂਦੇ ਆ ਤਾਂ ਪਹਿਲਾਂ ਹੀ ਜਿਹੜੀ ਕਿ ਉਹ ਸੈਟਲ ਕਹਾਣੀ ਤਾਂ ਦੇਖੋ ਕੀਤੀ ਸੀ, ਉਹਨਾਂ ਦੀਆਂ ਰਜਿਸਟਰੀਆਂ, ਉਹਨਾਂ ਦੇ ਕਾਗਜ਼ ਪੱਤਰ ਸਾਰੇ ਮੱਕੜ ਨੇ ਕੋਲੇ ਰਖਵਾਈ ਕਿ ਬੀਬੀ ਜੀ ਤੁਸੀਂ ਆਹ ਆਹ ਜਵਾਬ ਦੇ ਦਿਓ। ਇੱਕ ਪਾਸੇ ਉਹ ਕਹਿੰਦੇ ਅਸੀਂ ਨਿਰਪੱਖ ਪੱਤਰਕਾਰ ਆ, ਤਾਂ ਫਿਰ ਸਵਾਲ ਉੱਠਦੇ ਨੇ ਬਾਈ, ਇਹ ਪੰਜਾਬ ਕਹਿੰਦਾ, ਮੈਂ ਨਹੀਂ ਕਹਿੰਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਦੇ ਹੱਕ ਵਿੱਚੋਂ ਕਿ ਵਾਕਈ Afsana Khan ਦੀ ਭੈਣ ਤਿਲਕ ਰਹੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹਦੇ ਵੀ ਨਿਸ਼ਾਨਾ ਸਾਧ ਸਕਦੀ ਆ ਪੰਜਾਬ ਦੀ ਪੁਲਿਸ। ਔਰ ਦੂਜੇ ਪਾਸੇ ਬੀਬੀ ਦੇ ਬਾਹਰ ਆਉਣ ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਇਹ ਗੱਲ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਹੀ ਹੈ ਤੇ ਹੁਣ ਵੀ ਕਹਿਣਾ, ਕਿਉਂਕਿ ਵਿਜੀਲੈਂਸ ਉਹਦੇ ਤੇ ਮਿਹਰਬਾਨ ਹੋ ਚੁੱਕੀ ਹੈ। ਇਹ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਖਬਰਾਂ ਦੇ ਵਿੱਚ ਇੱਕ ਦੋ ਘੰਟਿਆਂ ਤੋਂ ਬਾਅਦ ਹੀ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ Afsana Khan ਦੀ ਜਿਹੜੀ ਭੈਣ ਹੈ, ਉਹ ਕਹਿੰਦੀ ਪਈ ਹੈ ਕਿ ਮੇਰਾ ਅਮਨਦੀਪ ਦੇ ਨਾਲ ਯਾਰਾਨਾ ਹੈ ਸੀ, ਪਰ ਥੋੜ੍ਹਾ ਜਿਹਾ, ਏਡੀ ਪੱਕੀ ਜਾਂ ਗੂੜ੍ਹੀ ਯਾਰੀ ਨਹੀਂ ਸੀ ਹੈ। ਉਹ ਮੇਰੇ ਕੋਲ ਆਣ ਕੇ ਰਾਤਾਂ ਗੁਜ਼ਾਰਦੀ ਸੀ। ਹੁਣ ਤੁਸੀਂ ਦੱਸੋ ਵੀਰੋ ਕਿ ਇੱਕ ਬੰਦਾ ਜਿਹੜਾ ਕਿ ਆਲਰੇਡੀ ਇੰਜ ਦੇ ਕੇਸ ਦੇ ਵਿੱਚ ਫਸਿਆ ਪਿਆ ਵਾ ਕਿ ਸਰਕਾਰਾਂ ਜਿਹੜੀਆਂ ਸੀ ਐਮ ਭਗਵੰਤ ਮਾਨ ਤੀਕਰ ਵੱਡੇ ਵੱਡੇ ਬਿਆਨ ਦਿੰਦੀਆਂ ਪਈਆਂ ਕਿ ਏਡੇ ਵੱਡੇ ਲੈਵਲ ਦਾ ਉਹ ਬੰਦਾ ਜੁਰਮ ਕੀਤਾ ਬੈਠਾ ਵਾ, ਤੇ ਤੁਸੀਂ ਉਹ ਤੁਹਾਨੂੰ ਪਤਾ ਹੀ ਨਹੀਂ ਇਸ ਚੀਜ਼ ਦਾ ਕਿ ਉਹਨੇ ਕਿਹੜਾ ਜੁਰਮ ਕੀਤਾ, ਜਾਂ ਉਹਨੂੰ ਤੁਸੀਂ ਆਪਣੇ ਘਰ ਰਾਤਾਂ ਗੁਜ਼ਾਰਨ ਵਾਸਤੇ ਰੱਖਿਆ ਵਾ। ਇਹ ਤੁਸੀਂ ਦੇਖ ਲਿਓ ਕਿ ਜਦੋਂ ਪ੍ਰਸ਼ਾਸਨ ਨੇ ਜਾਂ ਵਿਜੀਲੈਂਸ ਟੀਮ ਨੇ ਜਾਂਚ ਪੜਤਾਲ ਕੀਤੀ ਤੇ Afsana Khan ਦੀ ਭੈਣ ਦਾ ਵੀ ਤਅੱਲਕ ਅਮਨਦੀਪ ਦੇ ਨਾਲ ਨਿਕਲ ਆਉਣਾ ਵਾ, ਕਿਉਂਕਿ ਜਿਸ ਤਰ੍ਹਾਂ ਵੱਡੇ ਵੱਡੇ ਲੀਡਰ ਹੈ, ਜਿਸ ਤਰ੍ਹਾਂ ਕਿ ਵਿਕਰਮ ਸਿੰਘ ਮਜੀਠੀਆ, ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦਾ ਸਾਲਾ ਵਾ, ਉਹਦਾ ਵੀ ਸੁਣਿਆ ਹੈ ਕਿ ਇਹਦੇ ਨਾਲ ਤਅੱਲਕ ਹੈ, ਮਿਲ ਕੇ ਕਾਰੋਬਾਰ ਕਰਦੇ ਸੀ। ਤੇ ਇਸੇ ਤਰ੍ਹਾਂ ਹੀ ਇਹ ਜਿਹੜੀ Afsana Khan ਦੀ ਭੈਣ ਹੈ ਨਾ, ਇਹਦਾ ਵੀ ਕੋਈ ਨਾ ਕੋਈ ਤਅੱਲਕ ਜ਼ਰੂਰ ਹੋਣਾ ਵਾ, ਕਿਉਂਕਿ ਇਹ ਜਿੱਲੇ ਵਿਜੀਲੈਂਸ ਟੀਮ ਨੇ ਪੁੱਛ ਦੱਛ ਕਰਨੀ ਹੈ ਤੇ ਫਿਰ ਸਾਬਤ ਹੋਇਆ ਨਾ ਕਿ ਇਹ ਵੀ ਉਹਦੇ ਨਾਲ ਮਿਲ ਕੇ ਹੀ ਕਾਰੋਬਾਰ ਕਰਦੀ ਸੀ। ਅੰਦਾਜ਼ਾ ਕਰ ਲਓ ਕਿ Amandeep Kaur ਦੀਆਂ ਜੜ੍ਹਾਂ ਕਿੱਥੋਂ ਤੀਕਰ ਫੈਲੀਆਂ ਵਾ, ਕਿੱਡੀ ਮਜ਼ਬੂਤ ਔਰਤ ਆ ਉਹ, ਕਿ ਕਿਸ ਕਦਰ ਉਹਦੇ ਨਾਲ ਜਰਾਇਮ ਦੀ ਦੁਨੀਆ ਦੇ ਵਿੱਚ ਲੋਕ ਕਿਹੜੇ ਕਿਹੜੇ ਜੁੜੇ ਆ, ਬੜੇ ਬੜੇ ਵੱਡੇ ਲੀਡਰ ਜਿਨ੍ਹਾਂ ਦੇ ਬਾਰੇ ਲੋਕ ਇਹ ਕਹਿ ਨਹੀਂ ਸਕਦੇ ਕਿ ਯਾਰ ਇਹ ਇੰਜ ਦਾ ਕੰਮ ਵੀ ਕਰਨਗੇ, ਜਿਹੜਾ ਕਿ ਆਣ ਕੇ ਬੜਾ ਬਿਆਨਬਾਜ਼ੀ ਕਰਦੇ ਕਿ ਅਸੀਂ ਪੰਜਾਬ ਨੂੰ ਸਵਾਰ ਦਾਂਗੇ, ਪੰਜਾਬ ਦੇ ਹੱਕ ਵਾਸਤੇ ਇੰਜ ਕਰ ਦਾਂਗੇ ਤੇ ਪੰਜਾਬ ਨੂੰ ਕਿਤੇ ਦਾ ਕਿਤੇ ਲੈ ਜਾਂਗੇ। ਤੇ ਕੰਮ ਦੇਖ ਲਓ ਉਹਨਾਂ ਦੇ ਕਿ ਉਹ ਕਿਸ ਤਰ੍ਹਾਂ ਪੰਜਾਬ ਦੀ ਨੌਜਵਾਨ ਨਸਲ ਨੂੰ ਤਬਾਹ ਕਰਨ ਦੇ ਆ ਚਿੱਟੇ ਦੇ ਨਾਲ, ਇਸ ਨਸ਼ੇ ਦੇ ਨਾਲ। ਸਾਹਮਣੇ ਦੇਖੋ ਉਹਨਾਂ ਦਾ ਰੂਪ ਕੀ ਹੈ ਤੇ ਉਹਨਾਂ ਦੇ ਪਿੱਛੇ ਉਹਨਾਂ ਦਾ ਰੂਪ ਕੀ ਹੈ। ਹੁਣ ਉਹਨਾਂ ਦੇ ਸਾਰੇ ਜਿਹੜੇ ਘਿਨਾਉਣੇ ਰੂਪ ਹੈ ਸਾਹਮਣੇ ਆਉਂਦੇ ਹੈ। ਹੁਣ Amandeep Kaur ਸਾਰਿਆਂ ਦੇ ਬਾਰੇ ਦੱਸੀ ਜਾਂਦੀ ਕਿ ਮੇਰਾ ਕਿਹਦੇ ਕਿਹਦੇ ਨਾਲ ਤਅੱਲਕ ਹੈ, ਕਿਉਂਕਿ ਵਿਜੀਲੈਂਸ ਟੀਮ ਹੁਣ ਹਰ ਚੀਜ਼ ਜਾਂ ਪ੍ਰਸ਼ਾਸਨ ਇਸ ਹਰ ਹਰ ਚੀਜ਼ ਦਾ ਸਬੂਤ ਲੱਭਦੀ ਪਈ ਹੈ ਤੇ ਉਹਦੇ ਕੋਲ ਇਨਕੁਆਇਰੀ ਕਰਦੀ ਪਈ ਹੈ। ਬਾਕੀ ਵੀਰੋ, ਤੁਸੀਂ ਦੱਸੋ ਕਿ ਤੁਹਾਡਾ ਕੀ ਖਿਆਲ ਹੈ ਇਸ ਵੀਡੀਓ ਦੇ ਬਾਰੇ। ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖੋ ਢੇਰ ਸਾਰਾ ਖਿਆਲ, ਰੱਬ ਰਾਖਾ।